ਕਸਬਾ ਭਿੰਡੀ ਸੈਦਾਂ ਵਿਖੇ ਨਾਜਾਇਜ਼ ਸ਼ਰਾਬ ਫੜੀ ਗਈ। ਚਾਲੀ ਦੇ ਕਰੀਬ ਤਰਪਾਲਾਂ ਵਿੱਚੋਂ ਨਾਜਾਇਜ਼ ਕੱਚੀ ਲਾਹਣ, ਜੋ ਕਿ ਪਿੰਡ ਦੇ ਗੰਦੇ ਪਾਣੀ ਦੇ ਛੱਪੜ ਵਿੱਚ ਦੱਬੀ ਹੋਈ ਸੀ, ਐਕਸਾਈਜ਼ ਇੰਸਪੈਕਟਰ ਮੈਡਮ ਜਗਦੀਪ ਕੌਰ ਵੱਲੋਂ ਤਲਾਸ਼ੀ ਦੌਰਾਨ ਬਰਾਮਦ ਕੀਤੀ ਗਈ। ਇਸ ਮੌਕੇ ਗੁਰਪ੍ਰੀਤ ਸਿੰਘ ਉੱਪਲ, ਰਵੀ ਸ਼ਰਮਾ, ਦਿਆਲ ਸਿੰਘ, ਕਰਨ ਠੇਕਾ ਇੰਚਾਰਜ ਆਦਿ ਮੌਜੂਦ ਸਨ।
ਅੱਜ ਅਸੀਂ ਜੀ ਹਾਇਰ ਅਥਾਰਟੀ ਦੀ ਜਿਹੜੀ ਹੈਗੀ ਰਹਿਨੁਮਾਈ ਹੇਠ ਅੱਜ ਅਸੀਂ ਜਿਹੜਾ ਥਾਣਾ ਭਿੰਡੀ ਸੈਦਾਂ ਦੇ ਅੰਡਰ ਪਿੰਡ ਆਉਂਦਾ ਭਿੰਡੀ ਸੈਦਾਂ, ਉੱਥੇ ਹੀ ਰੇਡ ਕੀਤਾ ਗਿਆ ਹੈਗਾ, ਜਿੱਥੇ ਅਸੀਂ ਛੱਪੜ ਦੇ ਵਿੱਚੋਂ ਤਕਰੀਬਨ ਤੀਹ ਤਰਪਾਲਾਂ ਇੱਕ ਪਾਸੇ ਆ ਜੀ ਤੇ ਦਸ ਤਰਪਾਲਾਂ ਇੱਕ ਪਾਸੇ ਜੀ, ਜਿਹੜੀ ਕਿ ਨਜਾਇਜ਼ ਸੀਗੀ, ਛੱਪੜ ਦੇ ਵਿੱਚ ਸੀਗੀ, ਜਿਹੜੀ ਲੱਖ ਦੇ ਕਰੀਬ ਪਹੁੰਚ ਗਈ ਹੈਗੀ ਹੈ ਸ਼ਰਾਬ, ਆ ਸੌਰੀ ਲਾਹਨ। ਤੇ ਜਿਹੜੀ ਆ ਹੈਗੀ ਇੱਧਰੋਂ ਸਾਈਡ ਤੋਂ ਇੱਕ ਜਿਹੜੀ ਸੱਤ ਤਰਪਾਲਾਂ ਨੇ, ਉਹ ਕਿਸੇ ਦੀ ਜ਼ਮੀਨ ਦੇ ਵਿੱਚੋਂ ਮਿਲੀਆਂ, ਇੱਕ ਮੋਟਰ ਦਾ ਚਬੱਚਾ ਉਹਦੇ ਵਿੱਚੋਂ ਮਿਲੀਆਂ ਨੇ, ਜਿਹਦੇ ਉੱਪਰ ਜਿਹੜਾ ਐਫ ਆਈ ਆਰ ਜਿਹੜੀ ਉਹ ਦਰਜ ਕੀਤੀ ਗਈ ਹੈ ਜੀ। ਬਹੁਤ ਜ਼ਿਆਦਾ ਗੰਦਗੀ ਛੱਪੜ ਦੇ ਵਿੱਚ, ਗੰਦੇ ਜਿੱਥੇ ਗੰਦਾ ਪਾਣੀ ਆ ਰਿਹਾ ਹੈਗਾ ਉੱਥੇ ਛੱਪੜ ਦੇ ਵਿੱਚ ਪਾਈ ਆ ਉਸੇ ਵਿੱਚ ਹੀ। ਤੇ ਤੁਸੀਂ ਇਹ ਸੋਚੋ ਵੀ ਕਿੰਨਾ ਮਾੜੀ ਜਗ੍ਹਾ ਤੇ ਪਾਈ ਜਾ ਰਹੀ ਹੈਗੀ ਆ, ਉਹੀ ਪਾਣੀ ਵਰਤੀ ਜਾ ਰਹੇ ਹੈਗੇ ਆ ਤੇ ਲੋਕ ਜਿਹੜੀ ਇਹ ਸ਼ਰਾਬ ਪੀ ਰਹੇ ਹੈਗੇ ਆ। ਅਸੀਂ ਲੋਕਾਂ ਨੂੰ ਪਹਿਲਾਂ ਵੀ ਬਹੁਤ ਵਾਰ ਇਹ ਕਹਿ ਚੁੱਕੇ ਹੈਗੇ ਆ ਤੇ ਹੁਣ ਫਿਰ ਕਹਿੰਦੇ ਹੈਗੇ ਆ ਕਿ ਇਹੋ ਜਿਹੀ ਗੰਦੀ ਸ਼ਰਾਬ ਨੂੰ ਨਾ ਪੀਤਾ ਜਾਵੇ। ਕਿੰਨੀ ਗੰਦੀ ਜਗ੍ਹਾ ਹੈ ਜਿਹੜੇ ਉੱਪਰ ਜਿਹੜੀ ਸ਼ਰਾਬ ਕੱਢੀ ਜਾ, ਲਾਹਣ ਹੈ ਜਿਹੜੀ ਉਹ ਪਾਈ ਜਾ ਰਹੀ ਆ ਉਹਦੇ ਤੋਂ, ਫਿਰ ਇਸ ਤੋਂ ਬਾਅਦ ਸ਼ਰਾਬ ਕੱਢਣੀ ਇਹਨਾਂ ਨੇ ਤੇ ਉਹ ਜਿਹੜੇ ਲੋਕ ਪੀ ਕੇ ਪਹਿਲਾਂ ਬਹੁਤ ਜ਼ਿਆਦਾ ਨ- ਨੁਕਸਾਨ ਹੋ ਚੁੱਕਾ ਲੋਕਾਂ ਦਾ। ਅਸੀਂ ਇਹੀ ਵਾਰ-ਵਾਰ ਰਿਕੁਐਸਟ ਕਰ ਰਹੇ ਹੈਗੇ ਲੋਕਾਂ ਨੂੰ ਕਿ ਇਹ ਗੰਦੀ ਜਿਹੜੀ ਸ਼ਰਾਬ ਹੈ, ਲਾਹਣ ਜਿਹੜੀ ਇਹਦੇ ਵਿੱਚ ਨਾ ਪਾਇਓ ਤੇ ਨਾ ਹੀ ਇਹ ਕੱਢੀ ਜਾਵੇ, ਤੇ ਲੋਕਾਂ ਨੂੰ ਵੀ ਅਸੀਂ ਕਹਾਂਗੇ ਵੀ ਨਾ ਪੀਤੀ ਜਾਵੇ।